ਵਾਹਿਗੁਰੂ ਜੀ ਰਿਸ਼ਤਾ ਜੀ ਬਿਜ਼ਨਸਮੈਨ ਲੜਕੇ ਦਾ ਜੀ ਚੰਡੀਗੜ੍ਹ ਤੋਂ, ਨਾਮ ਹਾਈਡ ਰੱਖਿਆ ਗਿਆ ਜੀ ਨਰੂਲਾ ਨੇ, ਉੱਨੀ ਸੌ ਚੁਰਾਨਵੇਂ ਦਾ ਜਨਮ, ਪੰਜ ਫੁੱਟ ਗਿਆਰਾਂ ਹਾਈਟ ਹੈ, ਬਿਜ਼ਨਸ ਹੈ ਜੀ ਇਹਨਾਂ ਦਾ ਆਪਣਾ, ਠੀਕ ਹੈ ਜੀ, ਵਧੀਆ ਆਮਦਨ ਹੈਗੀ ਹੈ। ਦੋ ਭੈਣਾਂ ਜੋ ਮੈਰਿਡ ਨੇ, ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ ਔਰ ਲੜਕੀ ਚਾਹੀਦੀ ਹੈ ਜੀ ਵਧੀਆ ਸੁਭਾਅ ਦੀ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ।
ਵਾਹਿਗੁਰੂ ਜੀ ਰਿਸ਼ਤਾ ਜੀ ਘਰੇਲੂ ਲੜਕੀ ਦਾ, ਨਾਮ ਕੌਰ, ਜੱਟ ਸਿੱਖ, ਉੱਨੀ ਸੌ ਬਾਨਵੇਂ ਦਾ ਜਨਮ ਹੈ ਜੀ, ਪੰਜ ਫੁੱਟ ਚਾਰ ਹਾਈਟ, ਬੀਐਸਸੀ ਕੰਪਿਊਟਰ ਸਾਇੰਸ ਵਿੱਚ ਕੀਤੀ ਹੈ ਔਰ ਪਿਤਾ ਜੀ ਸਰਕਾਰੀ ਨੌਕਰੀ ਕਰਦੇ ਨੇ, ਮਾਤਾ ਜੀ ਹੋਮਮੇਕਰ, ਚਾਰ ਭੈਣਾਂ ਨੇ, ਦੋ ਮੈਰਿਡ, ਇੱਕ ਭਰਾ, ਏਰੀਆ ਤਰਨਤਾਰਨ, ਬ੍ਰਦਰ ਵੀ ਇਹਨਾਂ ਦਾ ਮੈਰਿਡ ਹੈ, ਠੀਕ ਹੈ ਜੀ। ਲੜਕਾ ਚਾਹੀਦਾ ਜੋ ਵਧੀਆ ਹੋਵੇ, ਵੈਸ਼ਨੋ ਹੋਵੇ, ਤਰਨਤਾਰਨ ਤੇ ਅੰਮ੍ਰਿਤਸਰ ਵਾਲਿਆਂ ਨੂੰ ਪਹਿਲ ਹੈ ਜੀ, ਲੜਕਾ ਇਟਲੀ ਵਿੱਚ ਰਹਿੰਦਾ ਹੋਵੇ। ਵਾਹਿਗੁਰੂ ਜੀ ਰਿਸ਼ਤਾ ਜੀ ਰਾਧਾ ਸੁਆਮੀ ਪਰਿਵਾਰ ਤੋਂ ਜੀ, ਲੜਕੇ ਦਾ ਨਾਮ ਹਾਈਡ ਰੱਖਿਆ ਗਿਆ ਜੀ ਬੱਗਾ, ਕਾਸਟ ਹੈ ਜੀ, ਉੱਨੀ ਸੌ ਨੱਬੇ ਦਾ ਜਨਮ, ਲੜਕੇ ਦਾ ਡਿਵੋਰਸ ਹੋਇਆ ਪਿਆ ਜੀ, ਪੰਜ ਫੁੱਟ ਦਸ ਹਾਈਟ ਹੈ, ਸੁਨਿਆਰਾ ਕਾਸਟ ਹੈ ਜੀ। ਲੜਕਾ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਵਿੱਚ ਕਾਰ ਡਰਾਈਵਿੰਗ ਕਰਦੇ ਆ ਜੀ, ਵਧੀਆ ਆਮਦਨ ਨੇ ਔਰ ਡਿਵੋਰਸ ਹੋਇਆ ਜੀ ਇਹਨਾਂ ਦਾ। ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮਮੇਕਰ, ਦੋ ਭੈਣਾਂ ਜੋ ਮੈਰਿਡ ਨੇ, ਏਰੀਆ ਜਲੰਧਰ। ਲੜਕੀ ਚਾਹੀਦੀ ਹੈ ਘਰੇਲੂ ਹੋਵੇ, ਵੈਸ਼ਨੋ ਹੋਵੇ ਜਾਂ ਫਿਰ ਰਾਧਾ ਸਵਾਮੀ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ, ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਲੜਕੇ ਦਾ, ਨਾਮ ਹਾਈਡ ਰੱਖਿਆ ਗਿਆ ਜੀ, ਕਾਸਟ ਚੋਪੜਾ ਜੀ, ਉੱਨੀ ਸੌ ਨੜਿਨਵੇਂ ਦਾ ਜਨਮ, ਪੰਜ ਫੁੱਟ ਸੱਤ ਹਾਈਟ ਹੈ, ਬਾਰ੍ਹਵੀਂ ਪਾਸ ਨੇ, ਪ੍ਰਾਈਵੇਟ ਨੌਕਰੀ ਕਰਦੇ ਨੇ। ਪਿਤਾ ਜੀ ਵੀ ਜੈਕਟ ਸੇਲਸਮੈਨ ਦੀ ਜੌਬ ਕਰਦੇ ਜੀ, ਮਾਤਾ ਜੀ ਹੋਮਮੇਕਰ, ਇੱਕ ਭੈਣ ਮੈਰਿਡ ਹੈ, ਏਰੀਆ ਲੁਧਿਆਣਾ। ਲੜਕੀ ਚਾਹੀਦੀ ਹੈ ਵਧੀਆ ਸੁਭਾਅ ਦੀ, ਘਰੇਲੂ ਹੋਵੇ ਔਰ ਨੋ ਡਿਮਾਂਡ, ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ ਇਹਨਾਂ ਦੇ ਨਾਲ। ਵਾਹਿਗੁਰੂ ਜੀ ਰਿਸ਼ਤਾ ਜੀ ਦੁਬਈ ਤੋਂ ਰਾਮਗੜੀਆ ਲੜਕੇ ਦਾ ਜੀ, ਨਾਮ ਸਿੰਘ, ਜਨਮ ਉੱਨੀ ਸੌ ਪਚਾਨਵੇਂ, ਪੜ੍ਹਾਈ ਇਹਨਾਂ ਨੇ ਬਾਰ੍ਹਵੀਂ ਕੀਤੀ ਹੈ ਜੀ ਔਰ ਪੰਜ ਫੁੱਟ ਅੱਠ ਹਾਈਟ ਹੈ, ਦੁਬਈ ਦੇ ਵਿੱਚ ਹੀ ਵਰਕਿੰਗ ਕਰਦੇ ਨੇ ਔਰ ਵਧੀਆ ਆਮਦਨ ਹੈ। ਮਾਤਾ ਜੀ ਹੋਮਮੇਕਰ, ਪਿਤਾ ਜੀ ਔਰ ਇੱਕ ਭੈਣ ਵਿਆਹੀ ਹੋਈ ਹੈ ਜੀ ਕੈਨੇਡਾ। ਸਾਰੇ ਪਰਿਵਾਰ ਦਾ ਇਹਨਾਂ ਦਾ ਕੈਨੇਡਾ ਦਾ ਵੀਜ਼ਾ ਲੱਗਾ ਹੋਇਆ, ਇੱਕ ਬ੍ਰਦਰ ਹੈ ਜੀ ਇਹਨਾਂ ਦਾ, ਠੀਕ ਹੈ, ਏਰੀਆ ਖੰਨਾ। ਲੜਕੀ ਚਾਹੀਦੀ ਹੈ ਜੋ ਵਧੀਆ ਸੁਭਾਅ ਦੀ ਹੋਵੇ। ਵਧੇਰੀ ਜਾਣਕਾਰੀ ਲਈ ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ। ਵਾਹਿਗੁਰੂ ਜੀ ਰਿਸ਼ਤਾ ਜੀ ਲੜਕੀ ਦਾ, ਨਾਮ ਹਾਈਡ ਰੱਖਿਆ ਗਿਆ ਜੀ, ਕਾਸਟ ਵਾਲੀਆ, ਘਰੇਲੂ ਲੜਕੀ ਹੈ ਜੀ, ਉੱਨੀ ਸੌ ਸਤਾਨਵੇਂ ਦਾ ਜਨਮ, ਪੰਜ ਫੁੱਟ ਪੰਜ ਹਾਈਟ ਹੈ ਜੀ, ਵੈਸ਼ਨੋ ਪਰਿਵਾਰ ਹੈ, ਬੀਏ ਪਾਸ ਹੈ ਜੀ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਛੋਟਾ ਭਰਾ, ਏਰੀਆ ਮੁਕੇਰੀਆਂ। ਲੜਕਾ ਚਾਹੀਦਾ ਵਧੀਆ ਤੇ ਵੈਸ਼ਨੋ ਹੋਵੇ, ਆਪਣਾ ਵਧੀਆ ਕੰਮ ਕਾਜ ਕਰਦਾ ਹੋਵੇ ਜਾਂ ਫਿਰ ਔਰ ਛੋਟੇ ਪਰਿਵਾਰ ਤੋਂ ਹੋਵੇ, ਠੀਕ ਹੈ ਜੀ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ ਜੀ, ਨਾਮ ਸਿੰਘ, ਭਾਟੀਆ ਕਾਸਟ, ਉੱਨੀ ਸੌ ਨੱਬੇ ਦਾ ਜਨਮ, ਪੰਜ ਫੁੱਟ ਗਿਆਰਾਂ ਹਾਈਟ ਹੈ, ਬੀਏ ਪਾਸ ਔਰ ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ, ਫੁੱਟਵੇਅਰ ਔਰ ਫੁੱਟਵੇਅਰ ਦਾ ਸਟੋਰ ਹੈ ਔਰ ਟ੍ਰੇਡਿੰਗ ਆਫ ਗਾਰਮੈਂਟਸ, ਠੀਕ ਹੈ ਜੀ। ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ, ਇੱਕ ਵੱਡਾ ਭਰਾ ਮੈਰਿਡ ਹੈ, ਏਰੀਆ ਲੁਧਿਆਣਾ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ ਔਰ ਨੋ ਡਿਮਾਂਡ, ਲੜਕੀ ਬਸ ਪੜ੍ਹੀ ਲਿਖੀ ਹੋਣੀ ਚਾਹੀਦੀ ਹੈ।
ਵਾਹਿਗੁਰੂ ਜੀ ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ ਜੀ, ਨਾਮ ਸਿੰਘ, ਸੈਵਨ ਦਾ ਜਨਮ ਹੈ ਜੀ, ਗੁਰਦਾ ਸੌਰੀ ਗ੍ਰੈਜੂਏਸ਼ਨ ਕੀਤੀ ਹੋਈ ਹੈ ਜ- ਔਰ ਕਾਸਟ ਹੈ ਜੀ ਜਨਰਲ ਰਾਜਪੂਤ, ਕੰਮ ਕਰਦੇ ਜੀ ਪ੍ਰਾਈਵੇਟ ਨੌਕਰੀ, ਵਧੀਆ ਆਮਦਨ ਹੈ ਜੀ। ਪਿਤਾ ਜੀ ਆਪਣਾ ਬਿਜ਼ਨਸ ਹੈ ਜੀ, ਮਾਤਾ ਜੀ ਹੋਮ ਮੇਕਰ, ਇੱਕ ਸਿਸਟਰ ਹੈ ਜੋ ਮੈਰਿਡ ਹੈ, ਇੱਕ ਭਰਾ ਪ੍ਰਾਪਰਟੀ ਡੀਲਰ, ਏਰੀਆ ਜੀ ਅੰਮ੍ਰਿਤਸਰ। ਲੜਕੀ ਚਾਹੀਦੀ ਹੈ ਵਧੀਆ ਸੁਭਾਅ ਦੀ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ। ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਜੱਟ ਸਿੱਖ ਮੱਲੀ ਲੜਕੇ ਦਾ ਜੀ, ਸ਼ੋਰਟ ਟਾਈਮ ਡਿਵੋਰਸ ਹੋਇਆ, ਇੱਕ ਮਹੀਨਾ ਹੀ ਇਹਨਾਂ ਦੀ ਮੈਰਿਜ ਚੱਲੀ ਸੀ, ਠੀਕ ਹੈ ਜੀ। ਨਾਮ ਸਿੰਘ, ਉੱਨੀ ਸੌ ਚੁਰਾਨਵੇਂ ਦਾ ਜਨਮ ਹੈ, ਬੀਏ ਪਾਸ, ਵੈਲ ਸੈਟਲਡ ਬਿਜ਼ਨਸ ਹੈ ਜੀ, ਫੈਕਟਰੀ ਹੈ, ਸ਼ਹਿਰੀ ਜਾਇਦਾਦ ਔਰ ਆਪਣੀ ਜ਼ਮੀਨ।
ਏਰੀਆ ਜੀ ਜਲੰਧਰ। ਜੱਟ ਸਿੱਖ ਪਰਿਵਾਰ ਤੋਂ ਲੜਕੀ ਚਾਹੀਦੀ ਹੈ, ਸਿੰਪਲ ਤੇ ਘਰੇਲੂ, ਅਨਮੈਰਿਡ ਹੋਵੇ, ਨੋ ਡਿਮਾਂਡ, ਚੁੰਨੀ ਚੜਾਵਾ। ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ। ਵਾਹਿਗੁਰੂ ਜੀ, ਰਿਸ਼ਤਾ ਜੀ ਬਿਜ਼ਨਸਮੈਨ ਲੜਕੇ ਦਾ, ਨਾਮ ਹਾਈਡ ਰੱਖਿਆ ਗਿਆ ਜੀ, ਮਲਹੋਤਰਾ ਨੇ, ਖੱਤਰੀ ਕਾਸਟ ਹੈ, ਉੱਨੀ ਸੌ ਬਾਨਵੇਂ ਦਾ ਜਨਮ, ਪੰਜ ਫੁੱਟ ਅੱਠ ਹਾਈਟ ਹੈ, ਬਾਰ੍ਹਵੀਂ ਪਾਸ ਨੇ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ, ਪਲੱਸ ਪਾਰਟ ਟਾਈਮ ਜੌਬ ਵੀ ਕਰਦੇ ਅਕਾਊਂਟੈਂਟ ਦੀ। ਇੱਕ ਸਿਸਟਰ ਹੈ ਜੋ ਮੈਰਿਡ ਹੈ। ਪਿਤਾ ਜੀ ਸ਼- ਮਤਲਬ ਕਿ ਇਹਨਾਂ ਦੀ ਆਪਣੀ ਦੁਕਾਨ ਹੈ, ਬਿਜ਼ਨਸ ਹੈ ਜੀ ਇਹਨਾਂ ਦਾ ਆਪਣਾ। ਏਰੀਆ ਫਗਵਾੜਾ, ਆਪਣਾ ਘਰ ਹੈ, ਠੀਕ ਹੈ ਜੀ। ਔਰ ਲੜਕੀ ਚਾਹੀਦੀ ਹੈ ਜੀ ਸਿੰਪਲ, ਘਰੇਲੂ, ਨੋ ਡਿਮਾਂਡ। ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ।
ਵਾਹਿਗੁਰੂ ਜੀ, ਰਿਸ਼ਤਾ ਜੀ ਦੁਬਈ ਤੋਂ ਲੜਕੀ ਦਾ, ਨਾਮ ਕੌਰ, ਉੱਨੀ ਸੌ ਤਰਾਨਵੇਂ ਦਾ ਜਨਮ, ਪੰਜ ਫੁੱਟ ਇੱਕ ਹਾਈਟ ਹੈ, ਪ੍ਰਜਾਪਤ ਘੁਮਿਆਰ ਨੇ, ਕੰਮ ਦੁਬਈ ਦੇ ਵਿੱਚ ਕਰਦੇ ਪਏ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭੈਣ ਤੇ ਭਰਾ, ਦੋਵੇਂ ਮੈਰਿਡ। ਲੜਕਾ ਚਾਹੀਦਾ ਜੀ, ਸੇਮ ਕਾਸਟ ਵਾਲੇ ਹੀ ਸੰਪਰਕ ਕਰਨ, ਦੁਬਈ ਔਰ ਐਨ ਆਰ I ਸੰਪਰਕ ਕਰ ਸਕਦੇ ਜੀ, ਲੜਕਾ ਵੈਲ ਸੈਟਲਡ ਹੋਏ। ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੇ ਦਾ, ਸਿੰਗਲ ਸਨ ਹੈ ਜੀ, ਨਾਮ ਕੁਮਾਰ, ਉੱਨੀ ਸੌ ਪਚਾਨਵੇਂ ਦਾ ਜਨਮ, ਪੰਜ ਫੁੱਟ ਗਿਆਰਾਂ ਹਾਈਟ ਹੈ, ਕਾਸਟ ਧੀਮਾਨ ਤਰਖਾਨ ਨੇ, ਬਾਰ੍ਹਵੀਂ ਪਾਸ ਹੈ ਜੀ, ਵੈਸ਼ਨੋ ਲੜਕਾ, ਪ੍ਰਾਈਵੇਟ ਨੌਕਰੀ ਕਰਦੇ, ਵਧੀਆ ਆਮਦਨ ਹੈਗੀ ਜੀ। ਪਰਿਵਾਰ ਦੇ ਵਿੱਚ ਮਾਤਾ ਜੀ ਨੇ ਜੋ ਹੋਮ ਮੇਕਰ ਨੇ। ਏਰੀਆ ਕੀਰਤਪੁਰ ਸਾਹਿਬ। ਲੜਕੀ ਵੀ ਅ, ਕੀਰਤਪੁਰ ਵਾਲਿਆਂ ਨੂੰ ਪਹਿਲ ਹੈ ਜੀ, ਵਧੀਆ ਸੁਭਾਅ ਦੀ ਹੋਵੇ, ਨੋ ਡਿਮਾਂਡ। ਵਾਹਿਗੁਰੂ ਜੀ, ਰਿਸ਼ਤਾ ਜੀ ਸਰਕਾਰੀ ਨੌਕਰੀ ਕਰਦੇ ਮੁੰਡੇ ਦਾ ਜੀ, ਨਾਮ ਹਾਈਡ ਰੱਖਿਆ ਗਿਆ ਜੀ ਸ਼ਰਮਾ, ਉੱਨੀ ਸੌ ਨੜਿੰਨਵੇਂ ਦਾ ਜਨਮ, ਪੰਜ ਫੁੱਟ ਨੌ ਹਾਈਟ ਹੈ, ਬੀਏ ਪਾਸ, ਆਈਟੀਆਈ ਦਾ ਕੋਰਸ ਕੀਤਾ ਹੋਇਆ ਜੀ ਔਰ ਸਰਕਾਰੀ ਨੌਕਰੀ ਕਰਦਾ। ਪਿਤਾ ਜੀ ਵੀ ਸਰਕਾਰੀ ਨੌਕਰੀ ਕਰਦੇ ਨੇ, ਮਾਤਾ ਜੀ ਹੋਮਮੇਕਰ ਨੇ। ਦੋ ਭਰਾ, ਇੱਕ ਮੈਰਿਡ ਹੈ ਜੀ, ਇੱਕ ਅਨਮੈਰਿਡ, ਉਹ ਵੀ ਸਰਕਾਰੀ ਨੌਕਰੀ ਕਰਦੇ ਔਰ ਪਟਿਆਲੇ ਦੇ ਰਹਿਣ ਵਾਲੇ ਜੀ। ਲੜਕੀ ਚਾਹੀਦੀ ਜੋ ਵਧੀਆ ਸੁਭਾ- ਸੁਭਾਅ ਦੀ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ।
ਵਾਹਿਗੁਰੂ ਜੀ, ਰਿਸ਼ਤਾ ਜੀ ਕੈਨੇਡਾ ਪੀਆਰ ਰਾਮਗੜੀਆ ਲੜਕੇ ਦਾ ਜੀ, ਨਾਮ ਸਿੰਘ, ਉੱਨੀ ਸੌ ਛਿਆਨਵੇਂ ਦਾ ਜਨਮ, ਪੰਜ ਫੁੱਟ ਗਿਆਰਾਂ ਹਾਈਟ ਹੈ, ਬੀਟੈਕ ਕੀਤੀ ਮਕੈਨੀਕਲ ਇੰਜੀਨੀਅਰਿੰਗ ਦੇ ਵਿੱਚ ਔਰ ਵਰਕਿੰਗ ਕਰਦੇ ਪਏ ਜੀ ਸੀਐਨਸੀ ਆਪਰੇਟਰ ਦੀ। ਪਿਤਾ ਜੀ ਦਾ ਆਪਣਾ ਕਾਰੋਬਾਰ ਹੈ ਜੀ, ਮਾਤਾ ਜੀ ਹੋਮਮੇਕਰ, ਇੱਕ ਭੈਣ ਤੇ ਇੱਕ ਭਰਾ। ਅ, ਜੋ ਬ੍ਰਦਰ ਇਹਨਾਂ ਦਾ ਕੈਨੇਡਾ ਦੇ ਵਿੱਚ ਹੈ, ਏਰੀਆ ਲੁਧਿਆਣਾ। ਲੜਕੀਆਂ, ਸੌਰੀ, ਲੜਕੀ ਚਾਹੀਦੀ ਹੈ ਜੀ ਵੈਲ ਐਜੂਕੇਟਿਡ ਹੋਵੇ, ਜੇ ਪੰਜਾਬ ਤੋਂ ਹੈ। ਜੇ ਕੈਨੇਡਾ ਤੋਂ ਹੈ ਤੇ ਤਾਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ, ਮਤਲਬ ਪੰਜਾਬ ਔਰ ਕੈਨੇਡਾ ਵਾਲੇ ਸੰਪਰਕ ਕਰ ਸਕਦੇ ਇਹਨਾਂ ਨੂੰ, ਠੀਕ ਹੈ ਜੀ। ਲੜਕੀ ਦਾ ਕੱਦ ਪੰਜ ਫੁੱਟ ਪੰਜ ਹੋਵੇ, ਠੀਕ ਹੈ। ਵਧੇਰੇ ਜਾਣਕਾਰੀ ਲਈ ਇਹਨਾਂ ਜ਼ਰੂਰ ਸੰਪਰਕ ਕਰਨਾ। ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ, ਕੈਨੇਡਾ ਪੀਆਰ ਹੈ ਜੀ, ਜੱਟ ਸਿੱਖ ਨੇ, ਨਾਮ ਕੌਰ ਮਹੰਤ, ਉੱਨੀ ਸੌ ਛਿਆਨਵੇਂ ਦਾ ਜਨਮ, ਪੰਜ ਫੁੱਟ ਪੰਜ ਹਾਈਟ ਹੈ ਜੀ, ਮੋਗੇ ਦੇ ਰਹਿਣ ਵਾਲੇ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ, ਠੀਕ ਹੈ ਜੀ। ਔਰ ਲੜਕਾ ਕੈਨੇਡਾ ਦਾ ਪੀਆਰ ਹੋਵੇ, ਆਪਣਾ ਕੰਮਕਾਜ ਕਰਦਾ ਹੋਵੇ, ਨਸ਼ੇ ਤੋਂ ਰਹਿਤ ਹੋਵੇ ਔਰ ਲੜਕੇ ਦੇ ਕੋਲ ਪੰਜ ਕਿੱਲੇ ਜ਼ਮੀਨ ਹੋਵੇ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ, ਮੋਗੇ ਦੇ ਨੇੜੇ ਵਾਲਿਆਂ ਨੂੰ ਪਹਿਲ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੇ ਦਾ, ਨਾਮ ਹਾਈਡ ਰੱਖਿਆ ਗਿਆ ਜੀ, ਕਾਸਟ ਧੀਮਾਨ, ਉੱਨੀ ਸੌ ਨੱਬੇ ਦਾ ਜਨਮ, ਪੰਜ ਫੁੱਟ ਪੰਜ ਹਾਈਟ ਹੈ, ਮੈਟ੍ਰਿਕ ਕੀਤੀ ਹੋਈ ਇਹਨਾਂ ਨੇ ਔਰ ਮੈਡੀਕਲ ਸਟੋਰ ਵਿੱਚ ਜੌਬ ਕਰਦੇ ਪਏ, ਠੀਕ ਹੈ ਜੀ। ਪਿਤਾ ਜੀ ਦਾ ਬਿਜ਼ਨਸ ਹੈ ਜੀ ਇਲੈਕਟ੍ਰਿਸਿਟੀ ਦਾ। ਇੱਕ ਛੋਟਾ ਬ੍ਰਦਰ ਹੈ ਜੋ ਸਟੱਡੀ ਕਰਦੇ ਪਏ ਨੇ, ਇੱਕ ਸਿਸਟਰ ਹੈ ਜੋ ਮੈਰਿਡ ਹੈ, ਵੈਲ ਸੈਟਲਡ ਹੈ, ਏਰੀਆ ਲੁਧਿਆਣਾ। ਲੜਕੀ ਚਾਹੀਦੀ ਹੈ ਜੋ ਪੰਜਾਬੀ ਹੋਵੇ, ਵਧੀਆ ਸੁਭਾਅ ਦੀ ਹੋਵੇ। ਵਧੇਰੇ ਜਾਣਕਾਰੀ ਲਈ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਇਕੱਲੇ ਲੜਕੇ ਦਾ, ਨਾ ਭੈਣ ਹੈ ਨਾ ਭਰਾ, ਠੀਕ ਹੈ ਜੀ, ਸਿੰਗਲ ਚਾਈਲਡ ਹੈ ਜੀ, ਹਿੰਦੂ ਧਰਮ ਤੋਂ ਹੈਗੇ ਨੇ। ਨਾਮ ਹਾਈਡ ਰੱਖਿਆ ਗਿਆ ਜੀ, ਉੱਨੀ ਸੌ ਨੜਿੰਨਵੇਂ ਦਾ ਜਨਮ, ਪੰਜ ਫੁੱਟ ਸੱਤ ਹਾਈਟ ਹੈ ਜੀ, ਰੰਗ ਸਾਫ਼, ਕਾਸਟ ਹੈ ਜੀ ਖੱਤਰੀ ਅਰੋੜਾ ਚਾਵਲਾ, ਗ੍ਰੈਜੂਏਸ਼ਨ ਕੀਤੀ ਹੋਈ ਬੱਚੇ ਨੇ ਔਰ ਆਪਣਾ ਕੰਮ ਹੈ ਜੀ ਅਕਾਊਂਟੈਂਟ ਦਾ, ਜੀਐਸਟੀ, ਇਨਕਮ ਟੈਕਸ ਦਾ। ਪਿਤਾ ਜੀ ਅਕਾਊਂਟੈਂਟ ਦਾ ਕੰਮ ਕਰਦੇ ਨੇ, ਏਰੀਆ ਜੀ ਪਟਿਆਲਾ। ਲੜਕੀ ਚਾਹੀਦੀ ਸੋਹਣੀ ਤੇ ਪੜ੍ਹੀ ਲਿਖੀ। ਵਧੇਰੇ ਜਾਣਕਾਰੀ ਲਈ ਇਹਨਾਂ ਜ਼ਰੂਰ ਸੰਪਰਕ ਕਰਨਾ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਦੁਬਈ ਦੇ ਲੜਕੇ ਦਾ ਜੀ ਰਿਸ਼ਤਾ, ਰਾਮਗੜੀਆ ਕਲਸੀ ਨੇ, ਠੀਕ ਹੈ ਜੀ, ਔਰ ਵਧੀਆ ਆਮਦਨ ਹੈ ਜੀ ਇਹਨਾਂ ਦੀ। ਮੋਗੇ ਦੇ ਰਹਿਣ ਵਾਲੇ, ਨਾਮ ਸਿੰਘ ਰਾਮਗੜੀਆ ਨੇ, ਉੱਨੀ ਸੌ ਇਕਾਨਵੇਂ ਦਾ ਜਨਮ ਹੈ ਜੀ, ਪੰਜ ਫੁੱਟ ਦੋ ਹਾਈਟ ਹੈ, ਸਟੱਡੀ ਇਹਨਾਂ ਦੀ ਮੈਟ੍ਰਿਕ ਹੈ
ਕੰਮ ਕਰਦੇ ਜੀ ਮਾਰਬਲ ਦੇ ਠੇਕੇਦਾਰ ਨੇ, ਠੀਕ ਹੈ ਜੀ, ਵਧੀਆ ਆਮਦਨ ਹੈ। ਇੱਕ ਭਰਾ ਵਿਆਹਿਆ ਹੋਇਆ ਵਾ, ਇੱਕ ਭੈਣ ਵੀ ਵਿਆਹੀ ਹੋਈ ਹੈ ਪੁਰਤਗਾਲ ਦੇ ਵਿੱਚ। ਪਿਤਾ ਜੀ ਕੋਠੀਆਂ ਦੇ ਠੇਕੇਦਾਰ ਨੇ, ਮਾਤਾ ਜੀ ਹੋਮ ਮੇਕਰ, ਏਰੀਆ ਮੋਗਾ। ਲੜਕੀ ਚਾਹੀਦੀ ਹੈ ਸਿੰਪਲ ਤੇ ਵਧੀਆ ਸੁਭਾਅ ਦੀ ਹੋਵੇ, ਨੋ ਡਿਮਾਂਡ, ਚੁੰਨੀ ਚੜਾਵਾ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ।
ਰਿਸ਼ਤਾ ਜੀ ਘਰੇਲੂ ਲੜਕੀ ਦਾ, ਨਾਮ ਕੌਰ ਸ਼ੇਰਗਿੱਲ ਨੇ, ਠੀਕ ਹੈ ਜੀ, ਜਨਮ ਉੱਨੀ ਸੌ ਛਿਆਨਵੇਂ, ਕਾਸਟ ਹੈ ਜੀ ਮਜਬੀ ਸਿੱਖ, ਪੰਜ ਫੁੱਟ ਇੱਕ ਹਾਈਟ ਹੈ, ਬਾਰ੍ਹਵੀਂ ਪਾਸ ਹੈ, ਸਿਲਾਈ ਦਾ ਸਾਰਾ ਕੰਮ ਜਾਣਦੀ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਦੋ ਭਰਾ, ਇੱਕ ਭਰਾ ਵਿਆਹਿਆ ਹੋਇਆ ਹੈ, ਏਰੀਆ ਅੰਮ੍ਰਿਤਸਰ ਹੈ ਜੀ। ਲੜਕਾ ਚਾਹੀਦਾ ਵੈਸ਼ਨੋ ਤੇ ਵਧੀਆ ਹੋਵੇ, ਅੰਮ੍ਰਿਤਧਾਰੀ ਹੋਵੇ, ਨੌਕਰੀ ਕਰਦਾ ਹੋਵੇ। ਅੰਮ੍ਰਿਤਸਰ ਵਾਲਿਆਂ ਨੂੰ ਪਹਿਲ ਹੈ ਜੀ, ਸੇਮ ਕਾਸਟ ਵਾਲੇ ਹੀ ਸੰਪਰਕ ਕਰਨ।
ਵਾਹਿਗੁਰੂ ਜੀ ਰਿਸ਼ਤਾ ਜੀ ਲੜਕੇ ਦਾ, ਰਾਮਗੜੀਆ ਕਾਸਟ ਤੋਂ ਬਿਲੋਂਗ ਕਰਦਾ ਜੀ, ਨਾਮ ਸਿੰਘ, ਉੱਨੀ ਸੌ ਪਚਾਨਵੇਂ ਦਾ ਜਨਮ, ਪੰਜ ਫੁੱਟ ਪੰਜ ਹਾਈਟ ਹੈ ਜੀ, ਦਸਵੀਂ ਪਾਸ ਔਰ ਕੰਮ ਹੈ ਜੀ ਮਕੈਨੀਕਲ ਹੈਗੇ ਨੇ ਮੋਟਰਸਾਈਕਲ ਦੇ, ਠੀਕ ਹੈ ਜੀ। ਪਿਤਾ ਜੀ ਜਿਹੜੇ ਹੈਗੇ ਨੇ ਕਾਰਪੈਂਟਰ ਨੇ, ਮਾਤਾ ਜੀ ਨਹੀਂ ਹਨ। ਇੱਕ ਭੈਣ ਤੇ ਭਰਾ ਦੋਵੇਂ ਮੈਰਿਡ ਹੈ ਜੀ, ਏਰੀਆ ਅੰਮ੍ਰਿਤਸਰ। ਲੜਕੀ ਚਾਹੀਦੀ ਹੈ ਜੀ, ਸੇਮ ਕਾਸਟ ਵਾਲਿਆਂ ਨੂੰ ਪਹਿਲ ਹੈ, ਵਧੀਆ ਸੁਭਾਅ ਦੀ ਹੋਵੇ, ਚੁੰਨੀ ਚੜਾਵਾ, ਕੋਈ ਮੰਗ ਨਹੀਂ ਹੈ ਜੀ ਇਹਨਾਂ ਦੀ, ਠੀਕ ਹੈ ਜੀ।
ਵਾਹਿਗੁਰੂ ਜੀ ਰਿਸ਼ਤਾ ਜੀ ਜੱਟ ਸਿੱਖ ਲੜਕੇ ਦਾ, ਸੈਟਲਡ ਹੈ ਜੀ, ਨਾਮ ਸਿੰਘ ਔਰ ਉੱਨੀ ਸੌ ਸਤਾਸੀ ਦਾ ਜਨਮ, ਪੰਜ ਫੁੱਟ ਅੱਠ ਹਾਈਟ ਹੈ ਜੀ, ਬਾਰ੍ਹਵੀਂ ਪਾਸ ਔਰ ਵਧੀਆ ਕੰਮ ਕਰਦੇ ਜੀ, ਏਅਰਪੋਰਟ ਤੇ ਨੇ ਔਰ ਦੋ ਭਰਾ ਤੇ ਇੱਕ ਭੈਣ, ਸਭ ਵਿਆਹੇ ਹੋਏ ਹਨ, ਏਰੀਆ ਅੰਮ੍ਰਿਤਸਰ ਅਜਨਾਲਾ। ਲੜਕੀ ਚਾਹੀਦੀ ਹੈ ਜੋ ਵਧੀਆ ਸੁਭਾਅ ਦੀ ਹੋਵੇ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ।
ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਜੱਟ ਸਿੱਖ ਲੜਕੇ ਦਾ, ਨਾਮ ਸਿੰਘ ਔਲਖ, ਉਮਰ ਸਤਾਈ ਸਾਲ, ਸ਼ਹਿਰੀ ਜਾਇਦਾਦ ਹੈ ਜੀ ਲੜਕੇ ਦੇ ਕੋਲ ਔਰ ਬਾਰ੍ਹਵੀਂ ਪਾਸ ਨੇ, ਵੈਸ਼ਨੋ ਲੜਕਾ ਜੀ, ਆਪਣਾ ਬਿਜ਼ਨਸ ਹੈ, ਪਿਤਾ ਜੀ ਬਿਜ਼ਨਸਮੈਨ ਨੇ, ਮਾਤਾ ਜੀ ਟੀਚਰ ਨੇ, ਇੱਕ ਭਰਾ ਵੱਡਾ ਵਿਆਹਿਆ ਹੋਇਆ ਇਹਨਾਂ ਦਾ, ਏਰੀਆ ਕਪੂਰਥਲਾ। ਲੜਕੀ ਚਾਹੀਦੀ ਹੈ ਵਧੀਆ ਸੁਭਾਅ ਦੀ, ਨੋ ਡਿਮਾਂਡ। ਵਧੇਰੇ ਜਾਣਕਾਰੀ ਲਈ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ।